ਮੈਂ ਟੀਵੀ ਦੀ ਡਿਬੇਟ ਤੇ ਕਦੇ ਆਉਂਗਾ ਤੇ ਉਦੋਂ ਬੁਲਾ ਲਿਓ ਸਾਰਿਆਂ ਨੂੰ ਉਹਨਾਂ ਨੂੰ। ਇੱਕ ਵੀ ਪਹਿਲੀ ਗੱਲ ਤਾਂ ਆਉਣਾ ਨਹੀਂ ਵੀ ਨਹੀਂ, ਮੈਂ ਨਹੀਂ ਆਉਂਦਾ।
ਜਦ ਮਰਜੀ, ਜਿੱਦਾਂ ਮਰਜੀ ਕੁਰਸੀ ਡਾਹ ਲਿਓ, ਜਿਹੜੇ ਮਰਜੀ ਚੈਨਲ ਤੇ ਡਾਹ ਲਿਓ, ਜਿੱਥੇ ਮਰਜੀ ਆ ਜਿਓ, ਤੁਹਾਨੂੰ ਅਸੀਂ ਦੱਸਾਂਗੇ।
ਬਿੱਟੂ ਉਹ ਗਾਲਾਂ ਕੱਢੀ ਗਏ ਮੈਨੂੰ ਉੱਥੇ।
ਨਾ ਤਾਂ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਮੈਂ ਕੋਈ ਗਾਲਾਂ ਕੱਢੀਆਂ।
ਆਮ ਆਦਮੀ ਪਾਰਟੀ ਨੂੰ ਨਾ ਪੈਸੇ ਦਿਓ ਜੀ, ਆਹ ਸਿੱਧੇ ਹੀ ਦੇ ਦਿਓ ਜੀ। ਉਸ ਦਿਨ ਵੀ ਰਾਜਨੀਤੀਆਂ ਕਰੀ ਗਏ ਜਾਖੜ ਸਾਹਿਬ, ਆਪਣੇ ਆਪ ਨੂੰ ਕਿਸਾਨ ਕਹਾਉਂਦੇ ਉਹ ਵੀ। ਬਿੱਟੂ ਉਹ ਗਾਲਾਂ ਕੱਢੀ ਗਏ ਮੈਨੂੰ ਉੱਥੇ। ਕੌਣ ਕੌਣ ਬੈਠੇ ਸੀ ਅੱਗੇ? ਸੁਨੀਲ ਜਾਖੜ, ਪ੍ਰਧਾਨ ਭਾਜਪਾ, Ravneet Bittu migrated to Bhajpa, Jai Inder Kaur migrated to Bhajpa, Fateh Jang Bajwa migrated to Bhajpa. ਉਹ 'ਚ ਮੈਨੂੰ ਭਾਜਪਾ ਵਾਲਾ ਤਾਂ ਕੋਈ ਲੱਗਿਆ ਨਹੀਂ ਉੱਥੇ, ਸਾਰੇ ਤਾਂ ਕਾਂਗਰਸ ਬੈਠੀ ਸੀ ਅੱਗੇ। Manpreet Badal many times migrated to many parties. Sushil Rinku migrated from Aam Aadmi to Bhajpa. ਉਹ ਜਿਹੜੇ ਅਸਲੀ ਭਾਜਪਾ ਵਾਲੇ ਸੀ, ਉਹਨਾਂ ਨੂੰ ਚੌਥੀ ਪੰਜਵੀਂ ਲਾਈਨ 'ਚ ਬਿਠਾ ਰੱਖੇ ਸੀ ਵਿਚਾਰੇ। ਸਾਰੀ ਕਾਂਗਰਸ ਬੈਠੀ ਸੀ ਅੱਗੇ। ਸੁਨੀਲ ਜਾਖੜ ਸਾਹਿਬ ਕੀ ਕੰਮ ਕਰਦੇ ਅੱਜ ਕੱਲ੍ਹ? ਅਸਤੀਫਾ ਵੀ ਦੇਤਾ, ਨਾ ਮੰਨਿਆ ਨਾ ਛੱਡਿਆ। ਹੁਣ ਨਾ ਇੱਧਰ ਦੇ ਨਾ ਇੱਧਰ ਦੇ, ਕਹਿੰਦੇ ਮੈਂ ਤਾਂ ਜਾਣਦਾ ਹੀ ਨਹੀਂ ਮੰਤਰੀਆਂ ਨੂੰ। ਫਿਰ ਜਾਣਦੇ ਕਿਉਂ ਨਹੀਂ ਜੀ? 3.5 ਸਾਲ ਹੋ ਗਏ, ਅਸੀਂ ਅੱਗੇ ਵੀ ਗਾਹਾਂ ਆਵਾਂਗੇ। ਤੁਸੀਂ ਸਿੱਖ ਲਓ ਸਾਡੇ ਨਾਂ, ਹੁਣ ਨਾਮ ਸਿੱਖ ਲਓ। ਜੇ ਮੁੰਡੀਆਂ ਨੂੰ ਨਹੀਂ ਜਾਣਦੇ, ਭੱਠਲ ਤੋਂ ਪੁੱਛ ਲਓ, ਸਾਹਨੇਵਾਲ ਤੋਂ ਜਿਹਨਾਂ ਨੂੰ ਹਰਾਇਆ ਸੀ। ਸੋ ਇਹ ਕੋਈ ਬਹਾਨੇ ਨੇ ਕਿ ਮੈਂ ਤਾਂ ਜਾਣਦਾ ਹੀ ਨਹੀਂ ਜੀ। ਉਦੋਂ ਪਹਿਲਾਂ ਚੰਨੀ ਕਹਿੰਦਾ ਸੀ ਮੈਂ ਕਿਤੇ ਪ੍ਰਗਟ ਫੜ ਲਿਆ ਜੀ। ਹੱਲੇ ਪਏ ਨੇ ਜੀ। ਮੈਂ ਟੀਵੀ ਦੀ ਡਿਬੇਟ ਤੇ ਕਦੇ ਆਉਂਗਾ ਤੇ ਉਦੋਂ ਬੁਲਾ ਲਿਓ ਸਾਰਿਆਂ ਨੂੰ ਉਹਨਾਂ ਨੂੰ। ਇੱਕ ਵੀ ਪਹਿਲੀ ਗੱਲ ਤਾਂ ਆਉਣਾ ਨਹੀਂ ਵੀ ਨਹੀਂ, ਮੈਂ ਨਹੀਂ ਆਉਂਦਾ। ਜੇ ਆ ਗਏ ਤਾਂ ਉਹਨਾਂ ਨੂੰ ਪਤਾ ਹੈ ਕਿ ਅੱਜ ਕੁੱਤੇ ਖਾਣੀ ਹੋਣੀ ਹੈ।
ਦੇਖੋ, ਮੈਂ ਤਾਂ ਪਹਿਲਾਂ ਸੁਣੀ ਨਹੀਂ, ਤਾਂ ਹੁਣ ਮੈਂ ਸੁਣ ਰਿਹਾ ਸੀ ਖਬਰਾਂ ਸਾਡੇ CM Bhagwant Mann ਸਾਹਿਬ। ਨਾ ਤਾਂ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਮੈਂ ਕੋਈ ਗਾਲਾਂ ਕੱਢੀਆਂ। ਗਾਲਾਂ ਕੱਢੂੰਗਾ ਤੇ ਜੇ ਕੋਈ ਗੱਲ ਕਰਾਂਗੇ, ਮੇਰੀ ਆਦਤ ਆ ਮੂਹਰੇ ਆ ਕੇ ਕਰੂੰਗਾ, ਮੈਂ ਪਿੱਛੇ ਨਹੀਂ ਕਰਦਾ।
ਤੇ ਭਗਵੰਤ ਮਾਨ ਸਿਆਂ, ਜਿਹੜਾ ਤੁਸੀਂ ਆਹ ਗੱਲ ਕਰਦੇ ਹੋ ਨਾ ਵੀ ਮੈਂ ਚੈਲੰਜ ਕਰਦਾ, ਡਿਬੇਟ ਕਰ ਲਿਓ, ਚੈਨਲ ਤੇ ਸੱਦ ਲਿਓ, ਜਿੱਦਣ ਮਰਜ਼ੀ। ਮੈਂ ਇਸ ਗੱਲ ਦਾ ਤੁਹਾਡਾ ਚੈਲੰਜ, ਮੈਂ ਤਾਂ ਨਹੀਂ ਚੈਲੰਜ ਕਰਦਾ, ਪਰ ਮੈਂ ਤੁਹਾਡਾ ਚੈਲੰਜ ਜ਼ਰੂਰ ਕਬੂਲ ਕਰਦਾ। ਜਦ ਮਰਜ਼ੀ, ਜਿੱਦਣ ਮਰਜ਼ੀ ਕੁਰਸੀ ਡਾਹ ਲਿਓ, ਜਿਹੜੇ ਮਰਜ਼ੀ ਚੈਨਲ ਤੇ ਡਾਹ ਲਿਓ, ਜਿੱਥੇ ਮਰਜ਼ੀ ਆ ਜਿਓ, ਤੁਹਾਨੂੰ ਅਸੀਂ ਦੱਸਾਂਗੇ ਕਿਹੜੀਆਂ ਮੁਰਗੀਆਂ ਬੱਕਰੀਆਂ ਦੇ ਤੁਸੀਂ ਪੈਸੇ ਦਿੱਤੇ, ਕਿਹਨਾਂ ਕਿਹੜੀਆਂ ਮਾਵਾਂ ਭੈਣਾਂ ਦੇ 1000 ਰੁਪਏ ਦਿੱਤੇ, ਕਿਹੜੇ ਕਿਹੜੇ ਤੁਸੀਂ ਹੋਰ ਇੱਕ ਕਿਹੜੀ ਤੁਸੀਂ ਮਾਲਵਾ ਨਹਿਰ ਕੱਢੀ, ਹੋਰ ਬੜੀਆਂ ਗੱਲਾਂ ਨੇ। ਜਦ ਮਰਜ਼ੀ ਤੁਹਾਡਾ ਚੈਲੰਜ 100% ਕਬੂਲ, ਜਦ ਮਰਜ਼ੀ ਟਾਈਮ ਤੁਹਾਡਾ, ਜਗ੍ਹਾ ਤੁਹਾਡੀ, ਜਦ ਮਰਜ਼ੀ ਦੱਸ ਦਿਓ, ਜਿੱਥੇ ਡਿਬੇਟ ਕਰਨਾ ਹੋਊ ਉੱਥੇ ਪਹੁੰਚੂ।